ਗੱਡੀਆਂ ਇਸ ਜਗ੍ਹਾ ਦੇ ਉੱਪਰ ਖੜੀਆਂ ਸੀ, ਦੇਰ ਰਾਤ ਇੱਕ ਸ਼ਰਾਰਤੀ ਅਨਸਰ ਦੇ ਵੱਲੋਂ ਜਿਹੜੀ ਅੱਗ ਲਗਾ ਦਿੱਤੀ ਜਾਂਦੀ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਖੁਦਾ ਨਾ ਖਾਸਤਾ ਇਸ ਜਗ੍ਹਾ ਦੇ ਉੱਪਰ ਚੰਗਿਆੜੀ ਆਂਦੀ ਜਾਂ ਅੱਗ ਲੱਗਦੀ, ਜਿਹੜਾ ਵੱਡਾ ਹਾਦਸਾ ਉਹ ਵੀ ਵਾਪਰ ਸਕਦਾ ਸੀ।
ਵੱਡਾ ਹਾਦਸਾ ਹੁਣ ਟਲ ਗਿਆ ਜੀ।
ਸਰ, ਅੱਗ ਲਾਉਣ ਦਾ ਕਾਰਨ ਕੀ ਪਤਾ ਲੱਗਾ? ਬੰਦੇ ਦਾ ਪਤਾ ਲੱਗਾ ਕੌਣ ਹੈ, ਕਿੱਥੇ ਸੀ, ਕਿਉਂ ਅੱਗ ਲਾਈ ਉਹਨੇ? ਕਿੰਨੀਆਂ ਕੁ ਗੱਡੀਆਂ ਸਰ ਜੜ ਸੜ ਕੇ ਸੁਆਹ ਹੋਈਆਂ?
ਆਹੀ ਨਹੀਂ ਜੀ ਖੜੀਆਂ, ਚਾਰ ਪੰਜ ਟੈਂਪੂ ਨੇ ਜੀ, ਆ ਦੋ ਤਿੰਨ ਗੱਡੀਆਂ ਨੇ।
ਅਗਰ ਪੁਲਿਸ ਅੱਗ ਨਾ ਬੁਝਾਉਂਦੀ, ਵੱਡਾ ਹਾਦਸਾ ਵਾਪਰੇ, ਕਿਉਂਕਿ ਜਿਹੜੀ ਸੀਐਨਜੀ ਜਿਹੜੀ ਆਟੋ ਲੱਗੀ ਹੋਈ ਨਾਲ। ਲੁਧਿਆਣਾ ਸ਼ਹਿਰ ਦੇ ਵਿੱਚ ਹੈਰਾਨੀਜਨਕ ਮਾਮਲਾ ਦੇਖਣ ਨੂੰ ਮਿਲਿਆ। ਜੇ ਗੱਲ ਕਰੀਏ ਤਾਂ ਜਿੱਥੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਇਨਸਾਫ ਲੈਣ ਦੇ ਲਈ ਚੌਂਕੀਆਂ ਥਾਣਿਆਂ ਦੇ ਵਿੱਚ ਜਾਂਦੇ ਨੇ, ਪਰ ਜਿਹੜੀ ਮਾਲਕਾਨੇ ਦੀਆਂ ਜਿਹੜੀਆਂ ਗੱਡੀਆਂ ਇਸ ਜਗ੍ਹਾ ਦੇ ਉੱਪਰ ਖੜੀਆਂ ਸੀ, ਦੇਰ ਰਾਤ ਇੱਕ ਸ਼ਰਾਰਤੀ ਅਨਸਰ ਦੇ ਵੱਲੋਂ ਜਿਹੜੀ ਅੱਗ ਲਗਾ ਦਿੱਤੀ ਜਾਂਦੀ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿਹੜਾ ਵਿਅਕਤੀ ਹੈ ਉਹ ਅੱਗ ਲਾ ਕੇ ਫਰਾਰ ਹੋ ਜਾਂਦਾ। ਜਿਹੜੀ ਵੀਡੀਓ ਹੈ ਜਿਹੜੀ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਸੋ ਦੂਸਰੇ ਪਾਸੇ ਗੱਲ ਕਰੀਏ ਤਾਂ ਜਿਹੜੀ ਮੁਸਤੈਦੀ ਦੇ ਨਾਲ ਜਿਹੜਾ ਕੰਮ ਕੀਤਾ ਜਾ ਰਿਹਾ। ਸੋ ਇਸੇ ਜਗ੍ਹਾ ਦੇ ਉੱਪਰ ਜਿਹੜਾ ਵੱਡਾ ਹਾਦਸਾ ਉਹ ਵੀ ਵਾਪਰ ਸਕਦਾ, ਕਿਉਂਕਿ ਸੀਐਨਜੀ ਕਿੱਟ ਇਸ ਆਟੋ ਨੂੰ ਲੱਗੀ ਹੋਈ ਹੈ। ਅਗਰ ਖੁਦਾ ਨਾ ਖਾਸਤਾ ਇਸ ਜਗ੍ਹਾ ਦੇ ਉੱਪਰ ਚੰਗਿਆੜੀ ਆਂਦੀ ਜਾਂ ਅੱਗ ਲੱਗਦੀ, ਜਿਹੜਾ ਵੱਡਾ ਹਾਦਸਾ ਉਹ ਵੀ ਵਾਪਰ ਸਕਦਾ ਸੀ। ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਤਾਂ ਪੁਲਿਸ ਬੜੀ ਮੁਸਤੈਦੀ ਦੇ ਨਾਲ ਬਾਹਰ ਆ ਕੇ ਜਿਹੜੀ ਬਿਲਕੁਲ ਜਿਹੜੀ ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ ਕਰਦੀ ਹੈ ਤੇ ਜਿਹੜੇ ਫਾਇਰ ਬ੍ਰਿਗੇਡ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਵੀ ਇਹ ਮੌਕੇ ਤੇ ਜਿਹੜਾ ਬੁਲਾ ਕੇ ਜਿਹੜਾ ਅੱਗ ਬੁਝਾ ਦਿੱਤੀ ਜਾਂਦੀ। ਸੋ ਬਿਲਕੁਲ ਜਿਹੜੇ ਚੌਂਕੀ ਇੰਚਾਰਜ ਨਾਲ ਨੇ, ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਬੜਾ ਵੱਡਾ ਜਿਹੜੇ ਸੁਚੱਜੇ ਢੰਗ ਦੇ ਨਾਲ ਪੁਲਿਸ ਦੇ ਵੱਲੋਂ ਜਿਹੜੀ ਅੱਗ ਦੇ ਉੱਪਰ ਜਿਹੜਾ ਕਾਬੂ ਪਾਇਆ ਗਿਆ ਹੈ, ਕਿਉਂਕਿ ਜਿਹੜਾ ਵੱਡਾ ਹਾਦਸਾ ਉਹ ਵੀ ਵਾਪਰ ਸਕਦਾ। ਜੋ ਬਿਲਕੁਲ ਇੰਚਾਰਜ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਅੱਗ ਲਾਉਣ ਵਾਲਾ ਕੌਣ ਸ਼ਖਸ ਹੈ, ਉਸ ਨੂੰ ਗ੍ਰਿਫਤਾਰ ਕੀਤਾ ਕਿ ਨਹੀਂ ਕੀਤਾ, ਕਿਉਂਕਿ ਜਿਹੜੀ ਵੀਡੀਓ ਹੈ ਕਾਫੀ ਤੇਜ਼ੀ ਦੇ ਨਾਲ ਜਿਹੜੀ ਵਾਇਰਲ ਹੋ ਰਹੀ। ਸੋ ਬਿਲਕੁਲ ਇੰਚਾਰਜ ਸਾਹਿਬ ਨਾਲ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਹੈ ਉਹ ਕੋਸ਼ਿਸ਼ ਕਰਾਂਗੇ। ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜੀ ਪੁਲਿਸ ਨੂੰ ਜਿਹੜੀ ਐਪਰੀਸ਼ੀਏਟ, ਬਿਲਕੁਲ ਵਧੀਆ ਹੌਸਲਾ ਅਫਜ਼ਾਈ ਜਿਹੜਾ ਉਹ ਵੀ ਕੰਮ ਕੀਤਾ। ਸੋ ਸਰ, ਕੀ ਕਹਿਣਾ ਚਾਹੋਗੇ, ਜਿਹੜਾ ਵੱਡਾ ਹਾਦਸਾ ਵਾਪਰ ਸਕਦਾ, ਜਿਹੜੀ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਅੱਗ ਲੱਗੀ ਸੀ?
ਅੱਗ ਲੱਗੀ ਸੀ ਜੀ, ਅਸੀਂ ਮੌਕੇ ਤੇ ਸਾਨੂੰ ਪਤਾ ਲੱਗ ਗਿਆ ਜੀ ਤੇ ਸਾਡੇ ਮੁਲਾਜ਼ਮ ਮੌਕੇ ਤੇ ਆ ਕੇ ਫਾਇਰ ਬ੍ਰਿਗੇਡ ਬੁਲਾ ਲਈ ਹੈ ਜੀ।
ਜੀ।
ਅਸੀਂ ਇਹਦੇ ਤੇ ਕੰਟਰੋਲ ਕਰ ਲਿਆ ਜਿੰਨਾ ਵੱਧ ਤੋਂ ਵੱਧ ਹੁੰਦਾ। ਵੱਡਾ ਹਾਦਸਾ ਹੁਣ ਟਲ ਗਿਆ ਜੀ। ਤੇ ਬਾਕੀ ਚੱਲ ਰਹੀ ਤਫਤੀਸ਼, ਅਸੀਂ ਬੰਦਾ ਵੀ ਫੜ ਲਿਆ ਜੀ ਤੇ ਕਾਰਵਾਈ ਕਰ ਰਹੇ ਹਾਂ ਉਹਦੇ ਤੇ।
ਅੱਛਾ ਸਰ, ਅੱਗ ਲਾਉਣ ਦਾ ਕਾਰਨ ਕੀ ਪਤਾ ਲੱਗਾ? ਬੰਦੇ ਦਾ ਪਤਾ ਲੱਗਾ ਕੌਣ ਹੈ, ਕਿੱਥੇ ਸੀ, ਕਿਉਂ ਅੱਗ ਲਾਈ ਉਹਨੇ?
ਬੰਦੇ ਚੱਲ ਰਹੀ ਤਫਤੀਸ਼ ਚੱਲ ਰਹੀ ਹੈ ਜੀ।
ਤਫਤੀਸ਼ ਚੱਲ ਰਹੀ।
ਹਾਂਜੀ, ਤਫਤੀਸ਼ ਚੱਲ ਰਹੀ ਹੈ।
ਅੱਛਾ ਸਰ, ਦੂਸਰੇ ਪਾਸੇ ਗੱਲ ਕਰੀਏ, ਜਦੋਂ ਆਮ ਲੋਕ ਪਰੇਸ਼ਾਨ ਹੁੰਦੇ ਆ, ਕੋਈ ਉਹਨਾਂ ਉੱਤੇ ਕੋਈ ਭੀੜ ਪੈਂਦੀ ਤਾਂ ਪੁਲਿਸ ਦੇ ਵਿੱਚ ਜਿਹੜਾ ਆਉਂਦੇ ਨੇ ਇਨਸਾਫ ਲੈਣ ਦੇ ਲਈ, ਤੇ ਪੁਲਿਸ ਚੌਂਕੀਆਂ ਥਾਣਿਆਂ ਦੇ ਬਾਹਰ ਇਸ ਤਰੀਕੇ ਨਾਲ ਜਿਹੜੀ ਮਾਲਕਾਨੇ ਦੀ ਗੱਡੀਆਂ ਖੜੀਆਂ, ਇਸ ਤਰੀਕੇ ਨਾਲ ਅੱਗ ਲਗਾਉਣਾ ਲੱਗਦਾ ਹੈ ਕਿਤੇ ਨਾ ਕਿਤੇ ਜਿਹੜਾ ਚੈਲੰਜ ਕੀਤਾ ਗਿਆ ਪੁਲਿਸ ਨੂੰ ਉਸ ਦੇ ਵੱਲੋਂ?
ਕੁਝ ਪਰਸੈਂਟ ਬੇਵਕੂਫ ਹੁੰਦੇ ਨੇ।
ਤੇ ਕਿੰਨੀਆਂ ਕੁ ਗੱਡੀਆਂ ਸਰ ਸੜ ਕੇ ਸੁਆਹ ਹੋਈਆਂ?
ਆਹੀ ਨੇ ਜੀ ਖੜੀਆਂ, ਚਾਰ ਪੰਜ ਟੈਂਪੂ ਨੇ ਜੀ, ਆ ਦੋ ਤਿੰਨ ਗੱਡੀਆਂ ਨੇ ਤੇ ਸੜ ਗਈਆਂ ਜੀ।
ਤੇ ਸਰ ਇੱਕ ਵੀਡੀਓ ਵੀ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ, ਜਦੋਂ ਅੱਗ ਲੱਗਦੀ ਹੈ, ਅੱਗ ਲੱਗਣ ਕਰਕੇ ਰੌਲਾ ਪੈਂਦਾ, ਪੁਲਿਸ ਬਾਹਰ ਆਉਂਦੀ ਹੈ, ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੀ। ਅਗਰ ਪੁਲਿਸ ਅੱਗ ਨਾ ਬੁਝਾਉਂਦੀ, ਵੱਡਾ ਹਾਦਸਾ ਵਾਪਰਿਆ, ਕਿਉਂਕਿ ਜਿਹੜੀ ਸੀਐਨਜੀ ਜਿਹੜੀ ਆਟੋ ਲੱਗੀ ਹੋਈ ਹੈ ਨਾਲ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਹੋ ਸਕਦਾ ਜੀ, ਲੇਕਿਨ ਮੌਕੇ ਦਾ ਸਾਰਾ ਕੰਟਰੋਲ ਹੋ ਗਿਆ ਜੀ।
ਹੂੰ ਹੂੰ
ਹਿੰਮਤ ਦਿਖਾਈ ਮੁਲਾਜ਼ਮਾਂ ਨੇ ਜੀ, ਫਾਇਰ ਬ੍ਰਿਗੇਡ ਵਾਲਿਆਂ ਨੇ ਹਿੰਮਤ ਬਣਾਈ, ਬਚਾਅ ਹੋ ਗਿਆ ਸਾਰਾ ਜੀ।
ਅੱਛਾ, ਲੱਗਦਾ ਹੈ ਆਪਣੀ ਜਾਨ ਜੋਖਮ ਦੇ ਜਿਹੜੇ ਮੁਲਾਜ਼ਮਾਂ ਨੇ ਪਾ ਕੇ ਇਸ ਤਰੀਕੇ ਨਾਲ ਜਿਹੜੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਐਪਰੀਸ਼ੀਏਟ ਕਰਨਾ ਚਾਹੀਦਾ ਉਹਨਾਂ ਨੂੰ।
ਬਿਲਕੁਲ ਜੀ ਬਿਲਕੁਲ, ਬਹੁਤ ਉਹਨਾਂ ਨੇ ਹਿੰਮਤ ਦਿਖਾਈ ਹੈ ਜੀ।
ਹੂੰ
ਫਾਇਰ ਬ੍ਰਿਗੇਡ ਵਾਲਿਆਂ ਨੇ ਵੀ, ਸਾਡੇ ਮੁਲਾਜ਼ਮਾਂ ਨੇ ਵੀ ਪੂਰੀ ਐਨ ਕਾਬੂ ਪਾ ਲਿਆ ਜੀ ਮਿੰਟੋ ਮਿੰਟ।
ਹੂੰ ਹੂੰ ਤੇ ਸਰ, ਇਹਨਾਂ ਸ਼ਰਾਰਤੀ ਅਨਸਰਾਂ ਨੂੰ, ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਇਹ ਬਚ ਨਹੀਂ ਸਕਦੇ ਜੀ, ਇਹ ਪੁਲਿਸ ਦਾ ਕੰਮ ਹੈ, ਜੇ ਕੋਈ ਕ੍ਰਾਈਮ ਹੋਗਾ ਟਰੇਸ ਕਰਨਾ ਸੀ, ਮਿੰਟੋ ਮਿੰਟ ਹੀ ਟਰੇਸ ਕਰ ਲਿਆ ਜੀ।
ਹੂੰ
ਸਾਡਾ ਕੰਮ ਹੈ ਟਰੇਸ ਕਰਨਾ ਤੇ ਸਜ਼ਾ ਦਵਾਉਣੀ ਬੰਦੇ ਨੂੰ।
ਸੋ ਬਿਲਕੁਲ ਜੇ ਗੱਲ ਕਰੀਏ ਏਐਸਆਈ ਰਵਿੰਦਰ ਸਿੰਘ ਜੋ ਕਿ ਚੌਂਕੀ ਦੇ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਇਹਨਾਂ ਦਾ ਇਹੀ ਕਹਿਣਾ ਕਿ ਜਿਹੜਾ ਦੇਰ ਰਾਤ ਇੱਕ ਸ਼ਰਾਰਤੀ ਅਨਸਰ ਆਂਦਾ, ਉਸ ਦੇ ਵੱਲੋਂ ਜਿਹੜੀ ਅੱਗ ਲਗਾਈ ਜਾਂਦੀ, ਅੱਗ ਲਗਾ ਕੇ ਜਿਹੜਾ ਫਰਾਰ ਹੋ ਜਾਂਦਾ। ਸੋ ਬਿਲਕੁਲ ਉਸ ਦੋਸ਼ੀ ਨੂੰ ਜਿਹੜਾ ਪੁਲਿਸ ਦੇ ਵੱਲੋਂ ਜਿਹੜਾ ਗ੍ਰਿਫਤਾਰ ਕਰ ਲਿਆ, ਰਾਉਂਡ ਅਪ ਕਰ ਲਿੱਤਾ ਗਿਆ ਤੇ ਬਿਲਕੁਲ ਜਿਹੜੀ ਜਾਂਚ ਹੈ ਉਹ ਅਲੱਗ-ਅਲੱਗ ਐਂਗਲਾਂ ਤੋਂ ਲਗਾਤਾਰ ਜਾਰੀ ਹੈ। ਸੋ ਬਿਲਕੁਲ ਕਿਤੇ ਨਾ ਕਿਤੇ ਇਸ ਸ਼ਰਾਰਤੀ ਅਨਸਰ ਦੇ ਵੱਲੋਂ ਜਿਹੜੀ ਪੁਲਿਸ ਨੂੰ ਜਿਹੜੀ ਚੇਤਾਵਨੀ ਉਹ ਵੀ ਦਿੱਤੀ ਗਈ, ਕਿਉਂਕਿ ਅਗਰ ਕੋਈ ਲੋਕ ਕੋਈ ਕਿਸੇ ਨੂੰ ਮੁਸੀਬਤ ਆਉਂਦੀ ਤਾਂ ਬਿਲਕੁਲ ਜਿਹੜਾ ਪੁਲਿਸ ਦਾ ਆਸਰਾ ਲੈਂਦੇ, ਪੁਲਿਸ ਦੇ ਕੋਲ ਜਾਂਦੇ ਕਿ ਜਿਹੜਾ ਸਾਨੂੰ ਇਨਸਾਫ ਹੈ ਉਹ ਦਵਾਇਆ ਜਾਵੇ। ਤੇ ਦੂਸਰੇ ਪਾਸੇ ਮਾਲਕ ਨੇ ਜਿਹੜੀਆਂ ਗੱਡੀਆਂ ਖੜੀਆਂ ਹੋਈਆਂ ਉਸ ਨੂੰ ਅੱਗ ਲਗਾ ਕੇ ਪੁਲਿਸ ਨੂੰ ਜਿਹੜਾ ਚੈਲੰਜ ਕਰਨ ਦੀ ਕੋਸ਼ਿਸ਼ ਕੀਤੀ। ਸੋ ਬਿਲਕੁਲ ਇਹ ਵੀ ਸੀਪੀ ਸਾਹਿਬ ਨੂੰ ਜਿਹੜੀ ਦਰਖਾਸਤ ਜਿਹੜੀ ਜ਼ਰੂਰ ਕਰਾਂਗੇ, ਇਹੋ ਜਿਹੜੇ ਮੁਲਾਜ਼ਮ ਨੇ, ਇਹੋ ਜਿਹੇ ਜਿਹੜੇ ਮੁਲਾਜ਼ਮਾਂ ਨੂੰ ਜਿਹੜਾ ਜ਼ਰੂਰ ਐਪਰੀਸ਼ੀਏਟ ਕਰਨਾ ਚਾਹੀਦਾ, ਕਿਉਂਕਿ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਇਹਨਾਂ ਦੇ ਵੱਲੋਂ ਜਿਹੜੀ ਅੱਗ ਹੈ ਬੁਝਾਈ ਗਈ ਹੈ। ਅਗਰ ਜੇ ਅੱਗ ਨਾ ਬੁਝਾਉਂਦੇ ਸੋ ਬਿਲਕੁਲ ਜਿਹੜਾ ਵੱਡਾ ਹਾਦਸਾ ਹੈ ਵਾਪਰ ਸਕਦਾ ਸੀ, ਕਿਉਂਕਿ ਇਹ ਜਿਹੜਾ ਪਿੱਛੇ ਆਟੋ ਖੜਾ ਸੀਐਨਜੀ ਆਟੋ ਹੈ, ਇਸ ਆਟੋ ਅਗਰ ਕੋਈ ਚੰਗਿਆੜਾ ਪਹੁੰਚਦਾ ਜਿਹੜਾ ਵੱਡਾ ਹਾਦਸਾ ਉਹ ਵੀ ਵਾਪਰ ਸਕਦਾ ਸੀ। ਸੋ ਬਿਲਕੁਲ ਪੁਲਿਸ ਨੇ ਉਸ ਦੋਸ਼ੀ ਨੂੰ ਗ੍ਰਿਫਤਾਰ ਰਾਉਂਡ ਅਪ ਕਰਕੇ ਜਿਹੜੀ ਅਗਲੀ ਕਾਰਵਾਈ ਹੈ ਸ਼ੁਰੂ ਕਰ ਦਿੱਤੀ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।